ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸਿੰਘਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੀ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ। ਵੀਰ ਨੇ ਦੋ ਵਹਿੜਾਂ ਸੇਲ ਕਰਨੀਆਂ, ਇੱਕ ਤਾਜੀ ਸੂਈ ਜਰਸੀ, ਇੱਕ HF ਦੇ ਵਿੱਚ ਆਉਂਦੀ ਆ ਜੀ, ਗੱਭਣ ਵਹਿੜ ਆ ਜੀ। ਚੰਗੇ ਰਿਕਾਰਡ ਆ ਦੋਵੇਂ ਵਹਿੜਾਂ ਦੇ ਤੇ ਵੀਰ ਨਾਲ ਗੱਲਬਾਤ ਵੀ ਕਰਾਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆ ਜੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਆਪਣਾ ਆ ਕੇ ਸੂਆ ਸੂਆ ਡੰਗਰ ਜਿਹੜਾ ਹੁੰਦਾ ਉਹਨੂੰ ਦੋ ਟਾਈਮ ਚੋਲਿਆ ਕਰੋ ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹਨੂੰ ਚੈੱਕ ਪਾਸ ਕਰਕੇ ਥਣ ਟਿੱਪ ਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ ਜੀ। ਵੀਰ ਨਾਲ ਗੱਲਬਾਤ ਕਰਾਵਾਂਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵਧੀਆ ਜੀ। ਪਹਿਲਾ ਮਾਲ ਵੇਚ ਗਿਆ ਸਾਰਾ ਜੀ?
ਵੇਖ ਗਿਆ ਵੀਰ, ਵੇਖ ਗਿਆ।
ਠੀਕ ਹੈ ਜੀ। ਅੱਜ ਦੋ ਲਿਆਂਦੀਆਂ ਫੇਰ ਹੈ?
ਦੋ ਵੀਰ ਜੀ, ਅੱਜ ਬਹੁਤ ਟੌਪ ਦੀਆਂ ਵਹਿੜਾਂ ਅੱਜ ਫੇਰ।
ਟੌਪ ਦੀਆਂ ਹੀ ਆ।
ਹਾਂਜੀ, ਜਰਸੀ ਜੇ ਵੇਖੋ, ਪਿਓਰ ਜਰਸੀ।
ਠੀਕ ਆ।
ਜਰਸੀ ਦੀ ਵੀਰ ਡਿਮਾਂਡ ਬੜੀ, ਵੀਰ ਫੋਨ ਬੜੇ ਕਰਦੇ ਵੀ ਜਰਸੀ ਗਾਂ ਦੋ ਕੋਈ।
ਜਰਸੀ ਤਾਜੀ ਹੈ ਵੀ ਅੱਜ ਹੀ ਸੂਈ ਹੈ?
ਅੱਜ ਹੀ ਸੂਈ ਵੀਰ।
ਠੀਕ ਆ, ਠੀਕ ਆ।
ਹਾਂਜੀ, ਐਡਰੈਸ ਵੀਰ ਜੀ ਆਪਣਾ ਪਿੰਡ ਸਿੰਘਪੁਰਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ।
ਐਡਰੈਸ ਦੱਸ ਦੇ ਵੀਰ ਆਪਣਾ। ਹਾਂਜੀ, ਠੀਕ ਹੈ ਜੀ।
ਹਾਂਜੀ, ਨਾਂ ਵੀਰ ਜੀ ਨਵ ਜੀ।
ਨਾਮ ਦੱਸ ਦਿਓ ਵੀਰ ਜੀ। ਫੋਨ ਨੰਬਰ ਜੀ?
ਫੋਨ ਨੰਬਰ 73470 5341।
ਠੀਕ ਹੈ ਜੀ। ਸ਼ੁਰੂਆਤ ਕਰਦੇ ਹਾਂ ਤਾਜੀ ਸੂਈ ਤੋਂ ਹੀ।
ਹਾਂਜੀ,
ਇੱਕ ਗੱਭਣ ਦਿਖਾਉਣੀ ਆ ਆਪਾਂ, ਉਹ ਵੀ ਬਹੁਤ ਸੋਹਣੀ ਵੈੜ ਆ ਡੱਬੀ। ਆਹ ਵੇਖੋ ਜਰਸੀ ਵੈੜ ਤਾਜੀ ਸੂਈ ਆ। ਪਹਿਲਾਂ ਤੁਹਾਨੂੰ ਦਿਖਾਈਏ ਬੱਚਾ ਇਹਦਾ ਕੀ ਆ ਜੀ।
ਬੱਚਾ ਵੀਰ ਜੀ ਵੱਛੀ, ਪਿਓਰ ਜਰਸੀ ਦੇ ਵੱਛੀ। ਵੇਖੋ ਇੱਧਰ, ਆ ਬੂਥੀ ਵਿਖਾਓ ਵੱਛੀ ਦੀ,
ਆਹ ਵੇਖੋ ਜੀ ਵੱਛੀ, ਵੱਛੀ ਚੈੱਕ ਕਰੋ ਪਹਿਲਾਂ, ਨਿੱਕੀ ਜੀ ਨਾੜੂ ਦਿਖਦਾ ਹੀ, ਜੇਰ ਲਮਕਣ ਡਈ ਆ ਮਗਰ, ਕੋਈ ਗੱਲ ਨਹੀਂ।
ਗਿੱਲਾ ਨਾੜੂ ਨਾਲ ਜੀ। ਆ ਵੇਖੋ,
ਆਹ ਵੇਖੋ ਜੀ ਜੇਰ, ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਠੰਡੀ ਸੀਲ ਵੀਰ ਜੀ। ਇੱਧਰ ਵੇਖੋ, ਇਹ ਵੀਰ ਜੀ ਅੱਧਾ ਘੰਟਾ ਹੋ ਗਿਆ ਇਹਨੂੰ ਸੂਈ ਨੂੰ।
ਅੱਧਾ ਘੰਟਾ ਹੋ ਗਿਆ।
ਹਾਂਜੀ, ਏਦਾਂ ਹੀ ਥੱਲੇ ਬੈਠੇ ਰਹਿਣਾ। ਇੱਧਰ ਵੇਖੋ ਇਹਦੇ,
ਆਹ ਵੇਖੋ ਜੀ, ਉੱਤੋਂ ਇੱਕ ਹੈ ਜਰਸੀ,
ਕੋਈ ਲੱਤ ਛੱਡ ਨਹੀਂ ਮਾਰਨੀ ਹੈ ਵੀਰ ਜੀ, ਪਿਓਰ ਜਰਸੀ ਦੇ, ਠੰਡੀ ਸੀਲ ਵੀ ਪੂਰੀ, ਫੈਂਟ ਵੀ ਚੰਗੀ, ਤਾਜੀ ਸੂਈ ਵੀਰ ਜੀ।
ਦੂਜਾ ਠੰਡੀ ਤੇ ਤੀਜਾ ਫੈਂਡ ਵੀ ਚੰਗੀ ਹੈ ਤੇ ਤਾਜੀ ਸੂਈ। ਠੀਕ ਹੈ, ਠੀਕ ਹੈ।
ਹਾਂਜੀ, ਤੇ ਵੱਛੀ ਮਗਰ ਵੀਰ ਜੀ।
ਤੇ ਸੂਆ ਵੀਰ ਜੀ?
ਸੂਆ ਵੀਰ ਜੀ ਦੂਜਾ ਇਹਦਾ।
ਠੀਕ ਆ।
ਹਾਂਜੀ, ਦੋ ਵੀਰ ਜੀ, ਦੋ।
ਇੱਕ ਨਹੀਂ ਫਿਰ ਦੋ ਦੇਣੀਆਂ ਅੱਜ ਹੈ, ਨਾਲ ਜਰਸੀ ਵੱਛੀ ਦੋ ਗਾਈਆਂ।
ਹਾਂਜੀ, ਜਰਸੀ ਗਾਂ ਵੇਖੋ ਇੱਧਰ।
ਠੀਕ ਹੈ ਜੀ, ਠੀਕ ਹੈ। ਦੂਜਾ ਸੂਆ।
ਹਾਂਜੀ,
ਤੋਰ ਵੀਰੇ ਨੂੰ, ਫੇਰ ਬਾਕੀ ਡਿਟੇਲ ਲੈਂਦੇ ਆ ਜੀ। ਆਹ ਵੇਖੋ ਜੀ, ਬਾਕੀ ਸੂਈ ਤਾਜੀ ਆ, ਅੱਜ ਹੀ ਸੂਈ ਆ। ਜੇਰ ਅਜੇ ਲਮਕਦੀ ਆ ਤਾਂ ਹਵਾਨਾ ਚੈੱਕ ਕਰ ਲਓ ਇਹਦੇ ਕੋਲ ਕਿੱਡਾ ਸੋਹਣਾ ਵਾ। ਥਣ ਇਹਦਾ ਮੁੱਠੀ ਦੀ ਚਵਾਈ ਵਾਲਾ ਲੱਗਾ ਜੀ, ਥਣ ਕੱਲਾ ਕੱਲਾ ਵਾ ਤੇ ਐ ਬਿਲਕੁਲ ਵਧੀਆ ਜੀ।
ਰੱਸੇ ਦੀ ਥੋੜੀ ਜਿਹੀ ਔਲ ਜੀ ਕਰਦੀ ਹੈ ਨਾ ਵੀਰ ਜੀ।
ਆਹ ਵੇਖੋ ਜੀ,
ਬੂਥੀ ਵੇਖੋ ਵੀਰ ਜੀ ਵੈੜ ਦੀ, ਵੇਖੋ ਇੱਧਰ।
ਬੂਥੀ ਚੰਗੀ ਆ, ਐ ਪੰਜਾਬ ਵਾਲੀ ਆ ਕੇ। ਥਣ ਥੁਣ ਸੋਹਣਾ ਲੱਗਾ ਵਾ ਕਰਮਾਂ ਵਾਲੀ ਨੂੰ। ਇਹ ਆ ਕਿ ਥਣ ਜਿਹੜਾ ਪੂਰਾ ਵਾ, ਐ ਗੈਪ ਵੀ ਚੰਗਾ ਤੇ ਬਾਕੀ ਲਿੱਸੀ ਲੁੱਸੀ ਨੀ ਗੀ, ਨਿੱਗਰ ਆ ਪੂਰੀ। ਆਹ ਵੇਖੋ ਥਣ, ਥਣ ਚੈੱਕ ਕਰ ਲਓ ਜੀ, ਐ ਸੋਹਣਾ। ਦੋਵਾਂ ਬੰਨਿਆਂ ਦਿਖਾ ਦਈਏ। ਆਹ ਵੇਖੋ ਬਿਲਕੁਲ ਇੱਕ ਠੰਡੀ ਧੀਰੀ, ਫੇਸ ਵੀ ਚੰਗਾ। ਆਹ ਵੇਖੋ ਵੀਰ ਜੀ, ਇਹਨੇ ਸੂਏ ਪਹਿਲੇ ਸੂਏ ਦੁੱਧ ਕਿੰਨਾ ਚਵਾਇਆ ਜੀ?
ਦੁੱਧ ਵੀਰ ਜੀ ਪਹਿਲੇ ਸੂਏ ਘਰ ਵਾਲੇ ਨੇ ਆਂਦੇ ਵੀ 20 ਕਿਲੋ ਦੁੱਧ ਚੋਇਆ ਸੀ ਪਹਿਲੇ ਸੂਏ ਹੀ।
ਅੱਛਾ ਜੀ, ਠੀਕ ਆ।
ਹਾਂਜੀ।
ਤੇ ਐਰਕਾ ਕਿੰਨਾ ਚਵਾਊਗੀ?
ਤੇ ਐਰ ਕੀ ਵੀਰ ਜੀ ਵਾਧੀ ਚਵਾਊਗੀ, ਘੱਟ ਨਹੀਂ ਚਵਾਉਂਦੀ।
ਠੀਕ ਹੈ ਜੀ।
ਹਾਂਜੀ, 20 ਕਿਲੋ ਵੀਰ ਜੀ ਵੈੜ ਨੇ ਦੁੱਧ ਚਵਾਉਣਾ ਚਵਾਉਣਾ, ਕਿਉਂਕਿ ਜਾਤ ਪਾਤ ਵੇਖੋ ਤੁਸੀਂ।
ਜੀ ਬਾਕੀ ਹਵਾਨਾ ਵਾ ਜਿਹੜਾ ਬਹੁਤ ਸੋਹਣਾ ਤਿਆਰ ਕੀਤਾ ਵਾ ਇਹਨੇ।
ਹਾਂਜੀ, ਬਾਕੀ ਦੁੱਧ ਦੇ ਵੀਰ ਜੀ ਜਿਹਨੂੰ ਵੀਰ ਨੂੰ ਪਰਖਿਆ ਉਹਨੇ ਵੇਖ ਹੀ ਲੈਣਾ ਵੀ ਕਿੰਨਾ ਦੁੱਧ ਚਵਾਉਣ ਵਾਲੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਸਹੀ ਆ।
ਹਾਂਜੀ।
ਤੇ ਕਿੰਨਾ ਕਰਨਾ ਇਹਦਾ ਮੁੱਲ?
ਕਿੰਨਾ ਕਰਦੀ ਹੈ ਵੀਰ ਜੀ?
ਜਿੰਨਾ ਕੁ ਦਿਲ ਕਰਦਾ ਓਨਾ ਕਰ ਲਾ।
ਮੈਂ ਤਾਂ ਕਹਿੰਦਾ ਵੀਰ 60 ਹੀ ਕਰ ਦਈਏ।
60 ਕਰ ਦੇ, 60 ਕਰ ਦੇ।
ਹਾਂਜੀ, ਠੀਕ ਹੈ ਵੀਰ ਜੀ, 55,000 ਦੀ ਵੀਰ ਦੇ ਦਾਂਗੇ ਆਪਾਂ, ਜਿੰਨਾ ਤੁਸੀਂ ਆਖੋਗੇ
ਮਾਣ ਕਿੰਨਾ ਕਰੋਗੇ? 2000 ਦਾ ਹੋ ਜਾਊਗਾ।
ਕਰ ਦਿੰਦੇ ਵੀਰ ਜੀ, ਦੇ ਦਾਂਗੇ।
ਠੀਕ ਆ, 53,000 ਦੀ। ਬਾਕੀ ਮੌਕੇ ਤੇ ਜੇ ਕਿਸੇ ਨੂੰ ਪਸੰਦ ਆ ਜੇ ਫੋਨ ਕਰ ਲਿਆ, ਮੌਕੇ ਤੇ ਹੋਰ ਆ ਜਾਊ, ਕੋਈ ਫਿਕਸ ਨਹੀਂਗਾ।
ਕਰਾਂਗੇ ਵੀਰ ਜੀ ਜ਼ਰੂਰ। ਫਿਕਸ ਨਹੀਂ ਵੀਰ ਜੀ ਰੇਟ ਕੋਈ।
ਇੱਕ ਰਾਂ ਲਾ ਕੇ ਦਿਖਾ ਵੀਰ ਫੁਲਕਾਰੀ ਉੱਤੋਂ।
ਹਾਂਜੀ,
ਆਹ ਵੇਖੋ ਜੀ, ਇਹ ਨਾ ਲਿੱਸੀ ਨਾ ਸਮਝ ਲਿਓ ਕੋਈ, ਤਾਜੀ ਸੂਈ ਆ ਤਾਂ ਕਰਕੇ ਥੋੜਾ ਜਿਹਾ ਤੁਹਾਨੂੰ ਪਤਾ ਲੱਗ ਲੱਪਾ ਲੱਪਾ ਆ ਜਾਂਦਾ। ਆਹ ਵੇਖ ਸਕਦੇ ਆ। ਤੇ ਵੀਰ ਨੂੰ ਫੋਨ ਕਰ ਲਿਓ, ਮੁੱਲ ਬਿਲਕੁਲ ਜਾਇਜ਼ ਕੀਤਾ ਵੀਰ ਨੇ। ਬਾਕੀ ਇਹ ਜਿਹੜੀ ਵਹਿੜ ਆ ਇਹਨਾਂ ਦੀ ਫੈਂਡ ਵੀ ਚੰਗੀ ਹੁੰਦੀ ਆ ਤੇ ਦੁੱਧ ਵੀ ਮੱਝਾਂ ਵਰਗਾ ਹੁੰਦਾ ਇਹਨਾਂ ਦਾ ਜੀ। ਜਰਸੀਆਂ ਦੀ ਡਿਮਾਂਡ ਬਹੁਤ ਹੁੰਦੀ ਹੈ ਗਰਮੀਆਂ ਦੇ ਵਿੱਚ, ਕਿਉਂਕਿ ਗਰਮੀ ਦੇ ਵਿੱਚ ਇਹਨੂੰ ਕੋਈ ਪੱਖੇ ਦੀ ਲੋੜ ਨਹੀਂ ਗੀ, ਜਿੱਥੇ ਮਰਜ਼ੀ ਬੰਦ ਹੋ ਇਹਨੂੰ। ਦੂਜੇ ਨੰਬਰ ਤੇ ਆਪਾਂ ਦਿਖਾਉਣੀ ਹੈ ਜੀ ਗੱਬਣ ਵਹਿੜ ਆ। ਆਹ ਵੇਖੋ ਜੀ, ਸੋਹਣੀ ਆ, ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣਾ ਇਹਦਾ।
ਪਹਿਲੇ ਸੂਏ ਵੀਰ ਜੀ ਸੋਣਾ ਜੀ। ਵੇਖੋ ਇੱਧਰ
ਆਹ ਵੇਖੋ ਥਣ, ਥਣ ਗੁਲਾਬੀ ਰੰਗ ਦਾ ਥਣ ਲੱਗਾ ਜੀ ਇਹਨੂੰ। ਆਹ ਵੇਖ ਸਕਦੇ ਆ, ਪੂਰਾ ਸੋਹਣਾ।
ਵੇਖੋ,
ਆਹ ਵੇਖੋ ਚੰਗਾ ਥਣ, ਫੇਸ ਫੂਸ ਵੀ ਚੰਗਾ ਇਹਦਾ, ਡੱਬ ਬੜਾ ਸੋਹਣਾ ਵਾ। ਹਾਂਜੀ ਵੀਰ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਵੀਰ ਜੀ ਪਹਿਲਾ।
ਅੱਛਾ, ਪਹਿਲਾ ਸੂਆ ਸੂਣਾ ਜੀ।
ਹਾਂਜੀ, ਪਹਿਲੇ ਸੂਏ ਸੂਣਾ ਇਹਨੇ।
ਠੀਕ ਹੈ ਜੀ, ਇਹਨੂੰ ਵੀ ਤੋਰੋ ਵੀਰ ਜੀ।
ਹਾਂਜੀ,
ਆਹ ਵੇਖੋ ਜੀ, ਜਿਹੜੀ ਨਸਲ ਵਾਲੀ ਹੈ ਪੂਰੀ, ਇਹ ਬਹੁਤ ਹੀ ਸੋਹਣੀ ਕੁਆਲਿਟੀ ਦੀ ਆ, ਚੰਗੀ ਆ। ਬਾਕੀ ਇਹ ਹੈ ਕਿ ਪਹਿਲਾ ਸੂਆ ਸੂਣਾ ਵਾ, ਥਣ ਜਿਹੜਾ ਲੱਗਾ ਵਾ ਵੀ ਇਹਨੂੰ ਵੀ ਬਹੁਤ ਸੋਹਣਾ ਲੱਗਾ ਵਾ। ਬਾਕੀ ਜਿਹਨੇ ਠੰਡੀ ਸੀਲ ਆ।
ਠੰਡੀ ਸੀਲ ਵੀਰ ਜੀ ਬਹੁਤ ਜ਼ਿਆਦੀ। ਇੱਧਰ ਵੇਖੋ, ਸੜਕ ਜੀ ਭਾਵੇਂ ਇਦਾਂ ਬਹਿਣਾ ਥੱਲੇ
ਆਹ ਵੇਖੋ ਵੀਰ, ਜਿੱਥੇ ਮਰਜ਼ੀ ਬਹਿ ਜਾਂਦਾ, ਕੋਈ ਚੱਕਰ ਨਹੀਂ।
ਵੇਖ,
ਲੈ ਜਾ ਵੀਰ, ਲੈ ਜਾ। ਕੁਆਲਿਟੀ ਚੈੱਕ ਕਰ ਲਓ ਵੈੜ ਦੀ, ਵੈੜ ਬੜੀ ਸੋਹਣੀ ਆ ਜੀ। ਬਾਕੀ ਇਹਨੇ ਪੱਠੇ, ਦੋਵਾਂ ਨੇ ਪੱਠੇ ਘੱਟ ਖਾਣੇ, ਦੁੱਧ ਜ਼ਿਆਦਾ ਦੇਣਾ ਜੀ। ਆਹ ਵੇਖੋ ਜੀ,
ਉਹਨੂੰ ਪਰਾਂ ਕਰ ਦਿਓ।
ਦਿਨ ਕਿੰਨੇ ਲੈ ਜਾਊਗੀ ਵੀਰ ਜੀ ਇਹ?
ਦਿਨ ਵੀਰ ਜੀ ਨੇ 4-5 ਲੈ ਨੇ।
4-5 ਦਿਨ ਲੈ ਜਾਊਗੀ ਜੀ।
ਹਾਂਜੀ,
ਠੀਕ ਹੈ। ਬਾਕੀ ਜਿਹੜੀਆਂ ਢਿੱਲਾਂ ਹੈਗੀਆਂ ਚੰਗੀਆਂ ਕੱਢੂਗੀ।
ਮੈਂ ਨਾ ਵੀਰ ਜੀ ਪੂਰੇ ਤਿਆਰ ਹੋਣਾ ਜਦ ਬੈਠ ਨੇ। ਵੇਖੋ ਇੱਧਰ ਭਲਾ, ਇੱਧਰ ਵੇਖੋ।
ਹਾਂ, ਇਸ ਟਾਈਮ ਤੇ ਥੋੜੀ ਹਵਾਨੇ ਦੀ ਧੱਕ ਅੱਗੇ ਨੂੰ ਜ਼ਿਆਦਾ ਰੱਖਦੀ ਆ ਤੇ ਬਾਹਰ ਨੂੰ ਵੀ ਕੱਢੂਗੀ ਜੇ ਹੁਣ।
ਹਾਂਜੀ, ਬਹੁਤ ਜ਼ਿਆਦੀ ਬਣਨਾ ਵੀਰ ਜੀ ਅਜੇ ਤੇ।
ਆਹ ਵੇਖੋ ਜੀ, ਤੇ ਬਾਕੀ ਜਿਹੜਾ ਥਣ ਲੱਗਾ ਨਾ ਵੈੜ ਨੂੰ, ਥਣ ਸਪੈਸ਼ਲ ਲੱਗਾ ਜੀ।
ਆ ਵੇਖੋ, ਥਾਣ ਬਹੁਤ ਸਪੈਸ਼ਲ ਥਾਣ ਲੱਗਾ ਤੇ ਵੇਖੋ ਸੀਲ ਵੀ ਵੇਖੋ ਕਿੰਨੀ।
ਆਹ ਥਣ ਵੇਖੋ, ਸੂਆ ਪਹਿਲਾ। ਤੇ ਬਾਕੀ ਹੈ ਵੀਰ ਜੀ ਦੰਦਾਂ 'ਚ ਪਾਏ?
ਹਾਂਜੀ, ਇਹ ਵੀਰ ਜੀ ਹਾਂਜੀ ਛਿੱਗੀ ਜੇ।
ਮੂੰਹ ਤੋਂ ਛੇ ਦੰਦ।
ਛੇ ਦੰਦ।
ਠੀਕ ਹੈ ਜੀ, ਤੇ ਦੱਸੋ ਇਹਦਾ ਕਿੰਨਾ ਕਰਦੇ ਮੁੱਲ ਜੀ?
ਮੁੱਲ ਵੀਰ ਜੀ ਇਹਦਾ 55,000, 50 ਦੀ ਦੇਣੀ ਆਪਾਂ।
ਹਾਂਜੀ।
ਉਹ 'ਚ 2000 ਰੁਪਏ ਮਾਣ ਤਾਣ ਹੋਊ।
ਮਾਣ ਤਾਣ? ਠੀਕ ਹੈ, ਫੋਨ ਕਰ ਲੈ ਕੋਈ।
ਕਰ ਲੈ ਵੀਰ ਜੀ ਕੋਈ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਵੀਰ ਜੀ ਆਪਣੀ ਤਸੱਲੀ ਕਰਕੇ ਖੜੇ ਕੋਈ ਵੀਰ ਭਰਾ।
ਠੀਕ ਹੈ ਜੀ, ਸਹੀ ਹੈ।
ਹਾਂਜੀ। ਗੱਬਣ ਡੰਗਰ ਆਪਣਾ ਪਾਸ ਕਰਕੇ ਖੜੇ, ਸੂਈ ਵੈੜ ਜਰਸੀ ਵੇਖੋ ਕਿੱਡੇ ਟੌਪ ਦੀ ਆ।
ਹਾਂਜੀ।
ਇਹ ਵੀ ਆਪਣੀ ਕੋਈ ਵੀਰ ਭਰਾ ਤਸੱਲੀ ਕਰਕੇ ਖੜੇ।
ਜੀ ਜੀ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਵੀਰ ਨੂੰ ਫੋਨ ਕਰ ਲਿਓ, ਆਹੀ ਦੋ ਵੈੜਾਂ ਸੇਲ ਕਰਨੀਆਂ। ਵੀਡੀਓ ਸ਼ੇਅਰ ਕਰ ਦਿਓ, ਆਪਣੀ ਤਸੱਲੀ ਤੁਸੀਂ ਆ ਕੇ ਚੈੱਕ ਕਰਕੇ ਲੈ ਕੇ ਜਾਇਓ ਜੀ। ਧੰਨਵਾਦ ਜੀ।